ਗੁਰਜੀਕਾ ਕਲਸਾ ਵਾਹਿਗੁਰਜੀ ਕੀ ਫਤਿਹ ਤਾਨ ਤਨ ਸਹਿਜ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਜੀ ਦੇ ਚਰਨਾਂ ਤੋਂ ਪ੍ਰਾਪਤ ਗੁਰਦੁਆਰਾ ਸਿਹਟਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਲਾਨਾ ਜੋੜ ਮੇਲਾ ਬਸੰਤ ਪੈਣੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਦੇ ਵਾਸਤੇ ਹੁਕਮਤਾ ਪ੍ਰਬੰਧ ਕੀਤੇ ਗਏ ਹਨ ਪਰ ਹੈ ਇਸ ਲੰਗਰ ਜਿਹੜੇ ਆ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਹਨ ਸੰਗਤਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੈ ਇਸ ਲਈ ਸਗਤਾ ਹੋਰ ਵੀ ਜੜੀਆਂ ਵਾ ਵੱਧ ਤੋਂ ਵੱਧ ਪਹੁੰਚ ਰਹੀਆਂ ਹਨ ਇਹਨਾਂ ਦੀ ਪੂਕਠਾ ਪ੍ਰਬੰਧ ਕੀਤੇ ਗਏ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਇਹਦੇ ਚੈਨਲ ਆਈ ਪਹਿਲਾਂ ਸਾਰੀ ਸੰਗਤ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਮੁਬਾਰਕਾਂ ਜੀ ਉਸ ਤੋਂ ਇਲਾਵਾ ਇਹ ਜੋ ਪੰਸਤ ਬਸੰਤ ਪੰਚਮੀ ਦਾ ਪੁਰਬ ਜੋ ਹੈ ਇਸ ਪਾਵਰ ਪੁਆਇੰਟਰ ਸਤਨਗੁਰਦਵਾਰ ਸ਼੍ਰੀ ਛੇਹਟਾ ਸਾਹਿਬ ਜੀ ਕੋਲ ਮੈ ਜਾਂਦਾ ਹੈ ਪੰਚਮ ਪਾਸ਼ਾ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਸੁਪੁੱਤਰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਜਨਮ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਦੀ ਮੰਗ ਨੂੰ ਪੂਰਾ ਕਰਦਿਆਂ ਇਹ ਪਾਣੀ ਦੀ ਕਿਲ ਤੋਂ ਦੂਰ ਕਰਦਿਆਂ ਖੂਹ ਇੱਕ ਲਗਵਾਇਆ ਸੀ ਜਿਹਦੇ ਵਿੱਚ ਇੱਕ ਸਮੇਂ 6 ਮੱਲਾ ਉਸ ਵਿੱਚ ਚਲੇ ਜਾਂਦੇ ਸਨ ਇਸ ਨਗਰ ਦਾ ਨਾਮ ਸ਼ੇਹਾਟਾ ਕਰਕੇ ਪ੍ਰਸਿੱਧ ਹੋਇਆ ਪਰ ਮਹਾਰਾਜ ਨੇ ਆਪਣੇ ਮੁਖਾਰਬਿਂ ਚੋਂ ਇਹ ਵਰ ਦਿੱਤਾ ਪੁੱਤਰ ਖੇਤ ਨਾਰੀ ਜੋ ਮਾਸ ਮਾਸ ਇਹ ਨਾ ਆਏ 1 ਬਰਸ ਮੈਂ ਸੁਤ ਰਹੇ ਸ੍ਰੀ ਗੁਰੂ ਆਸ ਫਰਮਾਏ ਜਿਸ ਕਿਸੇ ਬੀਬੀ ਭੈਣ ਦੇ ਘਰ ਬੱਚਾ ਨਾ ਹੁੰਦਾ ਹੋਵੇ ਬਾਝ ਹੋ ਇੱਕ ਸ਼ਰਧਾ ਭਾਵਨਾ ਦੇ ਨਾਲ 12 ਪੰਚਮੀਆਂ ਇਸ ਭਾਵਨ ਸਥਾਨ ਉੱਪਰ ਇਸ਼ਨਾਨ ਕਰ ਲਵੇ ਉਸ ਤੇ ਘਰ ਵਿੱਚ ਬਾਹਰ ਦੀ ਕਿਰਪਾ ਨਾਲ ਪੁੱਤਰ ਉਹ ਪੁੱਤਰੀ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ ਤੇ ਆਪ ਜੀ ਦੇਖ ਰਹੇ ਹੋ ਆਪਣੇ ਚਾਹਤ ਤੁਸੀਂ ਦੇਖਿਆ ਹੋਵੇਗਾ ਬਹੁਤ ਆਤ ਸੰਗਤਾਂ ਬੇਸ਼ੱਕ ਦੇ ਭਾਵੇਂ 11 ਪੰਚਮੀਆਂ ਵੀ ਭਰਦਿਆਂ ਨੇ ਪਰ ਇਹ ਜੋ ਬਸੰਤ ਪੰਚੇ ਜੋੜ ਮੇਲਾ ਹੈ ਇਹ ਬਹੁਤ ਹੀ ਉਤਸ਼ਾ ਸ਼ਰਦਾ ਪਾਵਨਾਂ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾਂਦਾ ਜੀ ਇਸ ਦੇ ਵਿੱਚ ਐਤਕੀ ਵੀ ਬਹੁਤ ਉਗਤਾ ਪ੍ਰਬੰਧ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਗਏ ਸਭਾ ਸੁਸਾਇਟੀਆ ਵੱਲੋਂ ਇਲਾਕੇ ਦੇ ਸੰਗਤਾਂ ਵੱਲੋਂ ਹੋਰ ਵੀ ਪ੍ਰਬੰਧ ਕੀਤੇ ਗਏ ਨੇ ਮੈਂ ਆਪ ਦੇ ਚੈਨਲ ਦੇ ਬੇਨਤੀ ਕਰਾਂਗਾ ਕਿ ਆਪ ਜਿੰਨੀਆਂ ਸੰਗਤਾਂ ਜੀ ਇਹ ਚੈਨਲ ਦੇਖ ਰਹੇ ਹੋ ਸਾਰਿਆਂ ਨੂੰ ਹੱਥ ਜੋੜ ਕਰਕੇ ਬੇਨਤੀ ਜਰੂਰ ਪਾ ਪਾਸ਼ਾ ਦੇ ਪਾਵਨ ਸਥਾਨਾਂ ਉੱਪਰ ਪਹੁੰਚੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਦੇਸ਼ ਵਿਦੇਸ਼ ਦੇ ਚ ਵਸਦੇਆਂ ਸੰਗਤਾਂ ਨੂੰ ਸੰਤ ਪੈਂਜ ਦੇ ਮੁੱਖ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਇਸ ਸੰਤ ਪੈਂਜ ਦੇ ਮੇਲੇ ਤੇ ਸਾਨੂੰ ਵੀ ਦਾਸ ਨੂੰ ਮੱਥਾ ਟੇਕਣ ਦਾ ਸਮਾਂ ਪ੍ਰਾਪਤ ਹੋਇਆ ਹੈ ਮੈਂ ਆਣ ਕੇ ਜਦੋਂ ਮੇਲੇ ਦੇ ਵਿੱਚ ਦੇਖਿਆ ਹੈ ਸੰਗਤਾਂ ਬਹੁਤ ਹੀ ਉਤਸ਼ਾਹ ਨਾਲ ਤੇ ਬਹੁਤ ਹੀ ਸਜਾਜਾ ਪ੍ਰਬੰਧ ਸ਼ਰੋਣੀ ਕਮੇਟੀ ਦੇ ਮੰਜਰ ਸਾਹਿਬ ਵੱਲੋਂ ਸਾਡੇ ਸਾਰੇ ਹੀ ਚੰਨੀਆਂ ਸੋਸਾਇਟੀਆਂ ਨੇ ਉਹਨਾਂ ਨੂੰ ਬਹੁਤ ਵਧੀਆ ਕੀਤਾ ਗਿਆ ਲੰਗਰ ਦੇ ਪ੍ਰਬੰਧ ਦਵਾਨ ਦੇ ਵਿੱਚ ਹਰ ਥਾਂ ਥਾਂ ਤੇ ਸੰਗਤਾਂ ਬੜੇ ਉਤਸ਼ਾਹ ਨਾਲ ਤੇ ਪਿਆਰ ਨਾਲ ਇਸ ਪਸੰਤ ਪੰਜਵੇਂ ਦੇ ਮੇਲੇ ਨੂੰ ਮਨਾ ਰਹੀਆਂ ਹਨ ਇਸ ਪਸੰਤ ਪੰਜਵੇਂ ਤੇ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਕਿੰਨਾ ਲੱਗ ਰਿਹਾ ਹੈ ਅਮਰ ਜੀ ਤੋਂ ਕੀ ਜਰਾ ਚੰਦਿਆ ਜੀ ਦਾ ਸੰਦਾ ਦਿਹਾੜਾ ਬੰਦਰ ਸਾਹਿਬ ਤੋਂ ਦਿੱਲੀ ਤੋਂ ਕਿੱਥੇ ਜਾਵਤ ਦੇਖੀ ਇਹ ਲੰਗਰ ਕਿੱਦਾਂ ਕਿਸ ਤਰ੍ਹਾਂ ਦਾ ਲੱਗ ਰਿਹਾ ਬਹੁਤ ਲੱਗਿਆ ਹੈ ਜੀ ਮਹਾਰਾਜੀ ਦੀ ਬਰਾਬਰੀ ਹੈ ਕਿੱਦਾਂ ਤੇ ਸਜਾਵਟ ਵੀ ਬਹੁਤ ਸੋਹਣੀ ਹੈ ਆ ਬਾਕੀ ਬੱਚੇ ਆਨੰਦ ਲੈ ਰਹੇ ਆ ਵੇਖੋ ਤੁਸੀਂ ਗੁੱਡੀਆਂ ਡਾ ਰਹੇ ਆ ਹੁਣ ਤੇਰੇ ਆ ਹਰ ਸਾਲ ਆਉਂਦੇ ਆਂ ਹਾਂਜੀ ਹਰ ਸਾਲ ਆਉਂਦੇ ਆਂ ਜੀ ਸਾਲ ਨੂੰ 15-20 ਸਾਲ ਹੋ ਗਏ ਆ ਹਾਂਜੀ ਹਰ ਮਹੀਨੇ ਆਨੇ ਆਂ ਅਸੀਂ ਪਰ ਪਸੰਦ ਪੈ 25 ਸਾਲ ਬਾਅਦ ਆਂਦੀ ਹੈ ਜਰੂਰ ਆਨੇ ਬੱਚੇ ਦਾ ਹਾਂਜੀ ਆਮ ਜੀ ਨਵਤੇਜ ਸਿੰਘ ਜੀ ਕੀ ਕਹਿਣਾ ਚਾਹੁੰਦੇ ਆ ਜੇ ਗੁਰਦੁਆਰਾ ਸਾਹਿਬ ਨਰਪਤਾ ਤੇ ਪਹੁੰਚੇ ਹੋ ਸੰਤਾ ਦੇ ਅੜਾ ਨੰਨਬਜੀ ਵੀ ਕੀਤੀ ਜਾ ਰਹੀ ਹੈ ਨਰਪਤਾ ਵੀ ਹੋਏ ਕਿੰਨੀ ਖੁਸ਼ੀ ਹੋਈ ਮੈਨੂੰ ਕਹਿ ਸਕਦੇ ਕੋਈ ਕਿੰਨੀ ਖੁਸ਼ੀ ਹੋਈ ਮੈਨੂੰ ਉਹ ਇਹਦੀ ਕਿਰਪਾ ਪਰਮਾਰਮਾ ਦੀ ਨਿਯਾਰਾ ਆਉਂਦਾ ਬੁਰਾ ਵੇਖੰਦਾ ਵੀ ਮੱਥਾ ਟੇਕਣ ਗਏ ਆ ਤੇ ਆਨੰਦ ਆ ਗਿਆ ਵਾ ਮੈਂ ਸਵਰਗ ਸਵਰਗ ਆਏ ਆ ਸਵਰਗ ਚ ਆਈ ਮੈਂ ਨਾ ਮੈਂ ਤਰੀ ਕਿਰਪਾ ਮਹਾਰਾ ਜੀ ਦੀ ਬੜੀ ਕਿਰਪਾ ਮਹਾਰਾ ਜੀ ਦੀ ਬਹੁਤ ਸੋਹਣਾ ਲੱਗਦਾ ਮਜ਼ਾ ਆਉਂਦਾ ਵੇਖੰਦਾ ਕੋਈ ਗੁੜੀਆਂ ਡੋਣਦੇ ਪਟੰਗਾ ਡੋਣਦੇ ਆ ਇੰਜੋਏ ਆਪਣਾ ਕਰਦੇ ਗੁਰੂ ਘਰ ਮੱਥਾ ਦੇ ਕੇ ਲੰਗਰ ਛਕਿਆ ਲੰਗਰ ਦੀ ਟੋੜ ਕੋਈ ਨਹੀਂ ਆ ਬੜਾ ਮਜ਼ਾ ਆਉਂਦਾ ਮਰਬੀ ਬੜੀ ਕਿਰਪਾ ਮਹਾਰਾ ਜੀ ਦੀ ਤੇ ਮਰ ਵੀ ਹਰ ਕੋਈ ਬੰਦਾ ਆਇਆ ਹੈ ਭਾਵੇਂ ਹਿੰਦੂ ਹੈ ਭਾਵੇਂ ਮੁਸਲਮਾਨ ਹੈ ਕੋਈ ਵੀ ਆਇਆ ਵਾ ਸਾਰੇ ਇੱਥੇ ਆਏ ਆ ਬੜੀ ਖੁਸ਼ੀ ਮਾਰ ਰਹੀ ਦੀ ਬੜੀ ਬੜਾ ਮਜ਼ਾ ਆਉਂਦਾ ਬੱਚੇ ਮੇਰੀ ਫੈਮਿਲੀ ਸਾਰੇ ਨਾਲ ਆਈ ਹੈ ਉਹ ਤੇ ਅਸੀਂ ਮਨ ਵਿਚੇ ਆਦੇ ਆ ਨੋਵੇ ਤੇ ਸ਼ਮਾ ਪੈ ਗਏ ਆ ਹਾਂ ਜੀ ਬਣਾ ਰਹੇ ਹਾਂ ਬਹੁਤ ਬੜਾ ਮਜ਼ਾ ਆਉਂਦਾ ਹਰ ਇੰਜੋਏ ਕਰ ਰਹੇ ਆਗੇ ਤੇ ਲੋਕੀ ਸਾਬਤ ਤਿਹਾਰ ਹੁੰਦਾ ਵਾ ਲੋਕੀ ਆਪਣੀ ਮौज-ਮਸਤੀ ਕਰਦੇ ਆ ਗੁਰੂ ਘਰ ਆਉਂਦੇ ਆ ਨਾਮ ਜਪਦੇ ਆ ਤੇ ਆਪਣਾ ਇੰਜੋਏ ਕਰਦੇ ਆ ਬੜਾ ਮਜ਼ਾ ਆਉਂਦਾ ਵਜੋਂ ਹਾਂ ਜੀ